ਖਬਰ ਇਹ ਆ ਕਿ ਗਿਆਨੀ ਹਰਪ੍ਰੀਤ ਸਿੰਘ ਦੇ ਸਾਂਢੂ ਆ ਜਿਹੜੇ ਗੁਰਪ੍ਰੀਤ ਸਿੰਘ ਮੁਕਤਸਰ ਤੋਂ, ਮੈਂ ਵੀ ਜਾਣਦਾ ਇਹਨਾਂ ਬਾਰੇ ਕਿਉਂਕਿ ਮਲੋਟ ਮੁਕਤਸਰ ਸਾਡਾ ਜ਼ਿਲ੍ਹਾ ਹੈ ਜੀ, ਛੋਟਾ ਜਿਹਾ ਜ਼ਿਲ੍ਹਾ ਸਾਡਾ। ਪਹਿਲਾਂ ਤਹਿਸੀਲ ਹੀ ਹੁੰਦੇ ਸੀਗੇ, ਫਾਜ਼ਿਲਕਾ ਤਹਿਸੀਲ ਸੀਗੀ, ਫਿਰ ਮਲੋਟ ਤਹਿਸੀਲ, ਮੁਕਤਸਰ ਤਹਿਸੀਲ, ਇਹ ਜ਼ਿਲ੍ਹੇ ਬਣੇ ਆ ਬਾਅਦ ਦੇ ਵਿੱਚ। ਫਾਜ਼ਿਲਕਾ ਵੀ ਜ਼ਿਲ੍ਹਾ ਬਣ ਗਿਆ, ਮੁਕਤਸਰ ਵੀ ਜ਼ਿਲ੍ਹਾ ਬਣ ਗਿਆ। ਬਈ ਗੱਲ ਇਹ ਆ ਕਿ ਜਿਹੜਾ ਮਾਹੌਲ ਹੈ ਇਸ ਵੇਲੇ, ਗਿਆਨੀ ਹਰਪ੍ਰੀਤ ਸਿੰਘ ਦੇ ਸਾਂਢੂ, ਵੈਸੇ ਸਾਬਕਾ ਸਾਂਢੂ ਹੈ, ਸਾਬਕਾ ਸਾਂਢੂ ਕਹਿਣਾ ਚਾਹੀਦਾ ਹੈ, ਸਾਬਕਾ ਸਾਂਢੂ ਨੇ ਦੋਸ਼ ਬਹੁਤ ਸੰਗੀਨ ਲਾਏ ਨੇ ਸਰ। ਸੰਗੀਨ ਦੋਸ਼ ਇਸ ਕਰਕੇ ਆ, ਗੰਭੀਰ ਦੋਸ਼ ਇਸ ਕਰਕੇ ਆ ਕਿਉਂਕਿ ਉਹ ਕਹਿੰਦਾ ਹੈ ਕਿ ਗਿਆਨੀ ਹਰਪ੍ਰੀਤ ਸਿੰਘ ਕਥਿਤ ਤੌਰ ਤੇ ਜਿਹੜੀ ਮਤਲਬ ਕਿ ਮੇਰੀ ਵਾਈਫ ਸੀਗੀ, ਹੁਣ ਤਾਂ ਸਾਬਕਾ ਹੋ ਗਈ, ਡਾਈਵੋਰਸ ਹੋ ਗਿਆ, ਕਿ ਉਹਦੇ ਨਾਲ ਇਹ ਮਾੜੇ ਸੀਗੇ। ਮੈਂ ਪੰਜਾਬੀ ਚ ਕਹਾਂ ਕਿਉਂਕਿ ਮੇਰੇ ਕੋਲ ਉਹ ਐਸੇ ਸ਼ਬਦ ਜਿਹੜੇ ਸ਼ਾਇਦ ਨਾ ਜੁਟ ਪਾਉਣ ਕਿ ਇਹ ਹੈ ਚੱਲਦਾ ਅੱਜ ਕੱਲ੍ਹ ਜੀ, ਉਹ ਚੱਲਦਾ। ਉਸਨੇ ਬਹੁਤ ਗੰਭੀਰ ਦੋਸ਼ ਲਾਏ ਕਿ ਗਿਆਨੀ ਹਰਪ੍ਰੀਤ ਸਿੰਘ ਜਿਹੜੇ ਸੀਗੇ ਮੁਕਤਸਰ ਹੈੱਡ ਗ੍ਰੰਥੀ ਸੀਗੇ, ਇਹਦੇ 'ਚ ਕੋਈ ਸ਼ੱਕ ਨਹੀਂ, ਉਹ ਮੈਂ ਵੀ ਜਾਣਦਾ ਕਿ ਮੁਕਤਸਰ ਲੰਮਾ ਸਮਾਂ ਸੇਵਾ ਨਿਭਾਉਂਦੇ ਰਹੇ ਨੇ। ਤੇ ਉਹ ਕਹਿੰਦੇ ਜੀ ਅਸੀਂ ਬਰਾਦਰੀ ਭਰਾ ਸੀਗੇ, ਮੈਂ ਬਹੁਤ ਸਤਿਕਾਰ ਕਰਦਾ ਸੀ, ਇਹਨਾਂ ਨੇ ਮੇਰਾ ਵਿਆਹ ਕਰਵਾ ਦਿੱਤਾ, ਉਸ ਤੋਂ ਬਾਅਦ ਮੈਨੂੰ ਪਤਾ ਨਹੀਂ ਸੀਗਾ ਇਹ ਰਿਲੇਸ਼ਨ 'ਚ ਸੀਗੇ, ਮੈਂ ਦੇਖ ਲਿਆ। ਉਸ ਤੋਂ ਬਾਅਦ ਮੇਰਾ ਕੇਸ ਚੱਲਿਆ, ਮੈਨੂੰ ਚੌਦਾਂ ਮਹੀਨੇ ਇਹਨਾਂ ਨੇ ਜੇਲ੍ਹ 'ਚ ਲਵਾਏ ਤੇ ਉਸ ਤੋਂ ਬਾਅਦ ਡਾਈਵੋਰਸ ਹੋਇਆ ਤੇ ਡਾਈਵੋਰਸ ਹੋਣ ਤੋਂ ਬਾਅਦ ਵੀ ਪੰਜ ਤਰੀਕ ਨੂੰ ਮੇਰੇ ਕੋਲ ਪੁਲਿਸ ਭੇਜੀ ਗਈ ਆ, ਮੇਰੇ ਪਾਸ ਪੁਲਿਸ ਭੇਜੀ ਗਈ ਆ ਤੇ ਲਾਲਚ ਦਿੱਤੇ ਗਏ ਆ ਕਿ ਤੂੰ ਬੋਲੀ ਨਾ, ਤੈਨੂੰ ਜੇ ਕੋਈ ਪੈਸਾ ਟਕਾ ਚਾਹੀਦਾ ਤੇ ਉਹ ਲੈ ਲਾ। ਇਹ ਮਤਲਬ ਕਿ ਗਿਆਨੀ ਜੀ ਦੇ ਜਿਹੜੇ ਸਾਬਕਾ ਸਾਂਢੂ ਆ ਉਹ ਦੋਸ਼ ਲਾ ਰਹੇ ਨੇ ਕਥਿਤ ਤੌਰ ਤੇ। ਹਾਲਾਂਕਿ ਇਹਨਾਂ ਦੋਸ਼ਾਂ ਨੂੰ ਨਕਾਰਿਆ ਹੈ ਗਿਆਨੀ ਜੀ ਦੇ ਸਹੁਰਾ ਪਰਿਵਾਰ ਨੇ। ਗਿਆਨੀ ਹਰਪ੍ਰੀਤ ਸਿੰਘ ਦੇ ਸਹੁਰਾ ਪਰਿਵਾਰ ਨੇ ਕਿਹਾ ਕਿ ਇਹ ਗੰਦਾ ਆਦਮੀ ਆ, ਕਿਉਂਕਿ ਦੇਖੋ ਉਹਨਾਂ ਦਾ ਵਰਸ਼ਨ ਵੀ ਜ਼ਰੂਰੀ ਆ। ਉਹ ਕਹਿੰਦੇ ਕਿ ਕਿਸੇ ਲਾਲਚ ਦੇ ਵਿੱਚ ਫਸ ਗਿਆ, ਇਹ ਅੰਮ੍ਰਿਤਧਾਰੀ ਹੋਣ ਦੇ ਬਾਵਜੂਦ ਸ਼ਰਾਬ ਦਾ ਸੇਵਨ ਕਰਦਾ ਸੀਗਾ, ਆਪਦੀ ਜਨਾਨੀ ਨੂੰ ਮਤਲਬ ਕੁੱਟਦਾ ਮਾਰਦਾ ਸੀਗਾ, ਤੇ ਦੱਸੋ ਫਿਰ ਅਸੀਂ ਕੀ ਕਰਦੇ, ਇਹਦੇ ਤੋਂ ਛੁਟਕਾਰਾ ਹੀ ਪਾਉਣਾ ਸੀਗਾ, ਤਾਂ ਅਸੀਂ ਇਸ ਕਰਕੇ ਇਹਦੇ ਤੋਂ ਛੁਟਕਾਰਾ ਪਾ ਲਿਆ। ਮਤਲਬ ਕਿ ਸਾਡਾ ਲੰਮਾ ਚਿਰ ਕੇਸ ਚੱਲਿਆ, ਤਰੀਕਾਂ ਤੇ ਆਉਂਦਾ ਨਹੀਂ ਸੀ, ਇਹਨੂੰ ਫੜ ਕੇ ਉਹ ਅੰਦਰ ਸੁੱਟ ਦਿੰਦੇ ਸੀ। ਆਹ ਰੌਲਾ, ਹੋਰ ਕੀ ਰੌਲਾ। ਪਰ ਦੇਖੋ ਉਸ ਬੰਦੇ ਨੇ ਇੱਕ ਚੀਜ਼ ਹੋਰ ਕਹੀ ਆ, ਮੇਰੇ ਖਿਆਲ ਦੇ ਨਾਲ ਉਹ ਚੀਜ਼ ਜਿਹੜੀ ਆ ਥੋੜਾ ਜਿਹਾ ਕਹਿ ਲਓ ਕਿ ਸੱਚ ਝੂਠ ਦਾ ਨਿਤਾਰਾ ਕਰਨ ਦੇ ਵਿੱਚ ਇੱਕ ਮਹੱਤਵਪੂਰਨ ਕੁੰਜੀ ਸਾਬਤ ਹੋ ਸਕਦੀ ਆ। ਮੈਂ ਜਿੰਨੀ ਕੁ ਉਹਦੀ ਗੱਲ ਸੁਣੀ ਹੈ, ਕਿਉਂਕਿ ਦੇਖੋ ਦੋਵੇਂ ਪੱਖ ਜਿਹੜੇ ਆ ਸੁਣਨੇ ਬੜੇ ਲਾਜ਼ਮੀ ਹੁੰਦੇ, ਮੈਂ ਦੋਵੇਂ ਪੱਖ ਤੁਹਾਡੇ ਸਾਹਮਣੇ ਰੱਖ ਦਿੱਤੇ ਆ। ਇਹਨਾਂ ਦੇ ਸਾਬਕਾ ਸਾਂਢੂ ਦਾ ਵੀ ਪੱਖ ਆ ਗਿਆ, ਇਹਨਾਂ ਦੇ ਸਹੁਰਾ ਪਰਿਵਾਰ ਦਾ ਪੱਖ ਆ ਗਿਆ, ਇਹਨਾਂ ਦਾ ਪੱਖ ਹਾਲੇ ਨਹੀਂ ਆਇਆ।
ਵੈਸੇ ਤੇ ਪਹਿਲੀ ਗੱਲ ਇਹ ਆ ਕਿ ਹੁਣ ਜਦੋਂ ਇਹ ਗੱਲਾਂ ਚੱਲੀਆਂ ਨੇ ਗਿਆਨੀ ਹਰਪ੍ਰੀਤ ਸਿੰਘ ਦੇ ਕਿਰਦਾਰ ਤੇ, ਮੈਂ ਸਵਾਲ ਚੁੱਕਣ ਵਾਲਾ ਕੋਈ ਨਹੀਂ ਹੁੰਦਾ। ਮੈਂ ਕਦੇ ਵੀ ਕਿਸੇ ਦੇ ਕਰੈਕਟਰ ਤੇ ਕਦੇ ਹਮਲਾ ਨਹੀਂ ਕਰਦਾ ਸਰ। ਮੇਰਾ ਮੰਨਣਾ ਹੈ ਕਿ ਇਲਜ਼ਾਮ ਦੋ ਲੱਗੇ ਨੇ। ਪਹਿਲਾ ਇਲਜ਼ਾਮ ਲਾਇਆ ਸੀ ਕਥਿਤ ਤੌਰ ਤੇ ਵਿਰਸਾ ਸਿੰਘ ਵਲਟੋਹਾ ਨੇ ਕਿ ਜੋ ਗਿਆਨੀ ਹਰਪ੍ਰੀਤ ਸਿੰਘ ਦਾ ਅਸਲੀ ਰੂਪ ਵੇਖਣਾ ਚਾਹੁੰਦੇ ਆ, ਉਹ ਉਹ ਜਿਹੜੀ ਰਿਕਾਰਡਿੰਗ ਜਿਹੜੀ ਕਿ ਗਿਆਨੀ ਰਘਬੀਰ ਸਿੰਘ ਹੋਰਾਂ ਨੇ ਕਿਹਾ ਸੀਗਾ ਕਿ ਸਪਸ਼ਟੀਕਰਨ ਦੇਣ ਵੇਲੇ ਵਿਰਸਾ ਸਿੰਘ ਵਲਟੋਹਾ ਦੀ ਅਸੀਂ ਕੀਤੀ ਆ ਤੇ ਉਹ ਨਸ਼ਰ ਕਰਾਂਗੇ, ਉਹ ਕਰਾਓ। ਉਹ ਬਚ ਗਏ, ਹਾਲੇ ਵੀ ਹੈਗੀ ਆ ਮਾੜੀ ਮੋਟੀ ਖੰਘ ਦਸ ਕੁ ਦਿਨ ਪਹਿਲਾਂ ਵਾਲੀ। ਤਾਂ ਉਹ ਰਿਕਾਰਡਿੰਗ ਕਿਉਂ ਨਹੀਂ ਜਨਤਕ ਕੀਤੀ ਜਾ ਰਹੀ? ਪਹਿਲਾ ਸਵਾਲ ਇਹ ਆ। ਦੂਸਰਾ ਇਹ ਆ ਕਿ ਗਿਆਨੀ ਜੀ ਦੇ ਸਾਬਕਾ ਸਾਂਢੂ ਨੇ ਇੱਕ ਚੀਜ਼ ਹੋਰ ਕਹੀ ਆ ਕਿ ਮੈਂ ਉਸ ਵੇਲੇ ਦੇ ਜਥੇਦਾਰ ਗਿਆਨੀ ਗੁਰਬਚਨ ਸਿੰਘ, ਦੇਖੋ ਇਹ ਚੀਜ਼ਾਂ ਕਿਵੇਂ ਆਪਸ ਦੇ ਵਿੱਚ ਮੇਲ ਖਾਂਦੀਆਂ। ਗਿਆਨੀ ਗੁਰਬਚਨ ਸਿੰਘ ਵੀ ਇਤਫਾਕਨ ਮੁਕਤਸਰ ਤੋਂ ਹੀ ਆ, ਠੀਕ ਹੈ ਨਾ ਜੀ? ਗਿਆਨੀ ਗੁਰਬਚਨ ਸਿੰਘ ਵੀ ਮੁਕਤਸਰ ਤੋਂ ਨੇ। ਗਿਆਨੀ ਹਰਪ੍ਰੀਤ ਸਿੰਘ ਦਾ ਵੀ ਜ਼ਿਲ੍ਹਾ ਮੁਕਤਸਰ ਹੈ ਸਰ, ਮੇਰਾ ਵੀ ਜ਼ਿਲ੍ਹਾ ਮੁਕਤਸਰ ਹੈ। ਇਹ ਗੱਲਾਂ ਅਸੀਂ ਅੱਗੇ ਵੀ ਸੁਣੀਆਂ ਨੇ, ਇਹ ਚਰਚਾਵਾਂ ਅਸੀਂ ਅੱਗੇ ਵੀ ਸੁਣੀਆਂ ਨੇ ਕਿ ਇਹਨਾਂ ਦਾ ਸਾਂਢੂ ਆਹ ਰੌਲਾ ਪਾਉਂਦਾ ਹੈ। ਅਸੀਂ ਨਹੀਂ ਕਹਿੰਦੇ ਉਹ ਸੱਚ ਹੈ, ਝੂਠ ਹੈ, ਜਾਂ ਮਤਲਬ ਬਈ ਉਹ ਕਿਸੇ ਲਾਲਚ ਦੇ ਵਿੱਚ ਫਸਿਆ। ਇਹ ਚਰਚਾਵਾਂ ਸੁਣੀਆਂ। ਮੇਰੇ WhatsApp ਤੇ ਨੰਬਰ ਵੀ ਪਿਆ ਇਹਦਾ, ਕਿਸੇ ਨੇ ਭੇਜਿਆ ਸੀਗਾ ਕਿ ਇੰਟਰਵਿਊ ਕਰੋ, ਉਸ ਤੋਂ ਪਹਿਲਾਂ ਹੀ ਉਹਦਾ ਇੰਟਰਵਿਊ ਜਿਹੜਾ ਆ ਗਿਆ। ਖੈਰ, ਗੱਲ ਇਹ ਆ ਕਿ ਇੱਕ ਚੀਜ਼ ਜਿਹੜੀ ਗਿਆਨੀ ਜੀ ਦੇ ਸਾਬਕਾ ਸਾਂਢੂ ਨੇ ਕਹੀ ਆ, ਉਹ ਇਹ ਆ ਕਿ ਬਈ ਮੈਂ ਉਸ ਵੇਲੇ ਗਿਆਨੀ ਗੁਰਬਚਨ ਸਿੰਘ ਨੂੰ ਸ਼ਿਕਾਇਤ ਕੀਤੀ ਸੀਗੀ। ਕੀ ਗਿਆਨੀ ਗੁਰਬਚਨ ਸਿੰਘ ਇਸ ਮੁੱਦੇ ਤੇ ਕੋਈ ਨਿਤਾਰਾ ਕਰ ਸਕਦੇ ਆ ਕਿ ਕੀ ਵਾਕਿਆ ਸ਼ਿਕਾਇਤ ਆਈ ਸੀ? ਤੇ ਨਾਲ ਉਹਦਾ ਕਹਿਣਾ ਕਿ ਮੈਂ ਕੁਝ ਹੋਰ ਲੀਡਰਾਂ ਨੂੰ ਵੀ ਕਿਹਾ ਸੀਗਾ ਉਸ ਵੇਲੇ, ਉਹ ਵੀ ਇਸ ਚੀਜ਼ ਦੇ ਗਵਾਹ ਨੇ। ਤਾਂ ਮੇਰੇ ਖਿਆਲ ਦੇ ਨਾਲ ਅਸੀਂ ਪੰਜਾਬੀ ਪਤਾ ਕੀ ਹੈ, ਜਿਹਨੇ ਉਧਰ ਖਲੋਣਾ ਹੁੰਦਾ ਉਧਰ ਖਲੋ ਜਾਂਦਾ, ਜਿਹਨੇ ਇੱਧਰ ਖਲੋਣਾ ਹੁੰਦਾ ਇੱਧਰ ਖਲੋ ਜਾਂਦਾ। ਸਰ, ਅੱਗੇ ਗਿਆਨੀ ਇਕਬਾਲ ਸਿੰਘ ਦਾ ਵੀ ਇਹੋ ਜਿਹਾ ਮਸਲਾ ਨਿਕਲ ਚੁੱਕਾ ਹੈ। ਇਹ ਨਹੀਂ ਹੈ ਕਿ ਇਹ ਅੱਗੇ ਇਸ ਤਰ੍ਹਾਂ ਦਾ ਕੋਈ ਵਿਵਾਦ, ਕੋਈ ਵਾਦ ਜਿਹੜਾ ਹੈ ਉਹ ਨਹੀਂ ਹੋਇਆ, ਅੱਗੇ ਵੀ ਹੋਏ ਨੇ। ਰਾਗੀ ਧਨਵੰਤ ਸਿੰਘ ਨੂੰ ਰੇਪ ਦੇ ਕੇਸ ਦੇ ਵਿੱਚ ਸਜ਼ਾ ਹੋ ਚੁੱਕੀ ਹੈ, ਜਿਸ ਨੂੰ ਅਕਾਲ ਤਖਤ ਸਾਹਿਬ ਤੋਂ ਪਹਿਲਾਂ ਕਲੀਨ ਚਿੱਟ ਦੇ ਦਿੱਤੀ ਗਈ ਸੀਗੀ। ਸੋ ਇਸ ਕਰਕੇ ਫੇਸਬੁੱਕੀ ਰਾਏ ਨਾ ਬਣਾਇਆ ਕਰੋ। ਸਿਰਫ ਇੱਕ ਧਾਰਨਾ ਹੁੰਦੀ ਹੈ ਕਿ ਅਸੀਂ ਇਹਦਾ ਵਿਰੋਧ ਕਰਨਾ ਹੈ, ਬਸ ਤਾਂ ਕਰਤਾ, ਇਹਦਾ ਪੱਖ ਪੂਰਨਾ, ਬਸ ਪੂਰਤਾ ਜੀ। ਸੋ ਗੱਲ ਇਹ ਹੈ ਕਿ ਦੋਏ ਪੱਖ ਪਬਲਿਕ ਡੋਮੇਨ 'ਚ ਹੈ। ਇਹ ਹੁਣ ਵੇਖਣ ਦਾ ਕੰਮ ਹੈ ਅਕਾਲ ਤਖਤ ਸਾਹਿਬ ਦੇ ਜਿਹੜੇ ਸਿੰਘ ਸਾਹਿਬ ਹੈ ਗਿਆਨੀ ਰਘਬੀਰ ਸਿੰਘ, ਉਹ ਵੇਖਣ, ਜਾਂ ਇਸ ਤੋਂ ਇਲਾਵਾ ਜਿਹੜੇ ਹੋਰ ਮਤਲਬ ਕਿ ਇਸ ਤਰ੍ਹਾਂ ਦੇ ਸਿੱਖ ਮੋਤਬਰ ਲੀਡਰ ਆ, ਉਹਨਾਂ ਨੂੰ ਵੇਖਣ ਦੀ ਜ਼ਰੂਰਤ ਹੈ। ਕਾਂਟਾ ਕਿਸੇ ਦੀ ਗੱਲ ਤੇ ਨਹੀਂ ਮਾਰਿਆ ਜਾ ਸਕਦਾ ਹੁੰਦਾ ਕਿ ਉਸ ਪੱਖ ਤੇ ਕਾਂਟਾ ਮਾਰ ਦਿਓ, ਉਸ ਪੱਖ ਤੇ ਕਾਂਟਾ ਮਾਰ ਦਿਓ, ਇਹ ਨਹੀਂ ਹੋਣਾ ਚਾਹੀਦਾ। ਮੇਰਾ ਮੰਨਣਾ ਕਿ ਇਸ ਮਾਮਲੇ ਦੇ ਵਿੱਚ ਦੋਵੇਂ ਪੱਖ ਸੁਣਨੇ ਚਾਹੀਦੇ ਆ ਤੇ ਜਿਨ੍ਹਾਂ ਦੇ ਕੋਲ ਜੇ ਪਹਿਲਾਂ ਸ਼ਿਕਾਇਤਾਂ ਕੀਤੀਆਂ ਨੇ, ਉਹਨਾਂ ਨੂੰ ਸਾਹਮਣੇ ਆਉਣਾ ਚਾਹੀਦਾ, ਫਿਰ ਡਰਨ ਦੀ ਕੀ ਲੋੜ ਹੈ? ਇਸ ਮਾਮਲੇ ਤੋਂ ਇਲਾਵਾ ਮੇਰਾ ਇਹੋ ਹੀ ਕਹਿਣਾ ਹੈ ਕਿ ਗਿਆਨੀ ਰਘਬੀਰ ਸਿੰਘ ਜੀ ਨੂੰ ਘੱਟੋ ਘੱਟ ਉਹ ਰਿਕਾਰਡਿੰਗ ਆਪਣੇ ਕਹੇ ਦੇ ਮੁਤਾਬਕ ਜ਼ਰੂਰ ਨਸ਼ਰ ਕਰ ਦੇਣੀ ਚਾਹੀਦੀ ਹੈ, ਪਤਾ ਤੇ ਲੱਗੇ ਨਾ ਉਹਦੇ 'ਚ ਕੀ ਹੋਇਆ, ਕੀ ਨਹੀਂ ਹੋਇਆ। ਇੱਕ ਸਰ ਕਹਿ ਰਹੇ ਨੇ ਕਿ ਵਕੀਲ ਖਹਿਰਾ ਸਾਹਿਬ ਨੇ ਵੀ ਕਿਹਾ ਵੀ ਨਾ ਤਾਂ ਇਹਨੇ ਜਦ ਪਿੰਡ 'ਚ ਇਕੱਠ ਹੋਇਆ ਸੀ ਤਦ ਕਿਹਾ, ਨਾ ਤਲਾਕ ਵਾਲੀ ਫਾਈਲ 'ਚ ਲਿਖਿਆ ਵੀ ਇਸ ਗੱਲ ਤੋਂ ਤਲਾਕ ਲੈ ਲਿਆ। ਸਰ, ਮੈਨੂੰ ਇਸ ਚੀਜ਼ ਦਾ ਨਹੀਂ ਪਤਾ। ਜੋ ਗੱਲ ਜਨਤਕ ਤੌਰ ਤੇ ਸਾਹਮਣੇ ਆਈ ਹੈ, ਉਹ ਰੱਖ ਦਿੱਤੀ ਅਸੀਂ। ਦੋਸ਼ ਗੰਭੀਰ ਨੇ, ਕਿਸੇ ਦੇ ਦੋਸ਼ ਨੂੰ ਜਾਂ ਕਿਸੇ ਦੇ ਵਿਪੱਖ ਨੂੰ ਅਸੀਂ ਇੱਥੇ ਬੈਠ ਕੇ ਜੱਜਮੈਂਟਲ ਹੋ ਕੇ ਨਕਾਰ ਨਹੀਂ ਸਕਦੇ। ਠੀਕ ਹੈ ਜੀ, ਇਹ ਜਾਂਚ ਪੜਤਾਲ ਦਾ ਵਿਸ਼ਾ ਹੈ, ਕੀ ਮਸਲਾ ਕੀ ਨਹੀਂ ਹੈ। ਪਰ ਗਿਆਨੀ ਹਰਪ੍ਰੀਤ ਸਿੰਘ ਕਾਫੀ ਕਹਿ ਲਓ ਕਿ ਵੱਡੇ ਇਲਜ਼ਾਮਾਂ 'ਚ ਘਿਰੇ ਨੇ, ਪਰ ਮੇਰਾ ਮੰਨਣਾ ਕਿ ਉਸ ਤੋਂ ਪਹਿਲਾਂ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਵਾਲੀ ਜਿਹੜੀ ਉਹ ਰਿਕਾਰਡਿੰਗ ਹੈ, ਘੱਟੋ ਘੱਟ ਉਹ ਜ਼ਰੂਰ ਜਨਤਕ ਕਰੋ। ਉਹ ਤੇ ਕਰ ਸਕਦੇ ਆ ਨਾ, ਇਹ ਤੇ ਇਲਜ਼ਾਮ ਤਰਾਸ਼ੀ ਹੈ, ਕਿਸੇ ਤੇ ਵੀ ਉੱਠ ਕੇ ਕੋਈ ਦੋਸ਼ ਲਾ ਸਕਦਾ ਹੈ। ਤਾਂ ਮੈਂ ਦੂਸਰਾ ਪੱਖ ਵੀ ਦੱਸ ਦਿੱਤਾ ਕਿ ਉਹ ਕਹਿ ਰਿਹਾ ਕਿ ਇਹ ਤੇ ਖੁਦ ਗੰਦਾ ਬੰਦਾ ਹੈ, ਯਾਨੀ ਗਿਆਨੀ ਹਰਪ੍ਰੀਤ ਸਿੰਘ ਜੀ ਦੀ ਜਿਹੜੀ ਸਹੁਰਾ ਫੈਮਿਲੀ ਆ, ਉਹ ਖੁਦ ਕਹਿ ਰਹੀ ਆ ਕਿ ਇਹ ਗੰਦਾ ਬੰਦਾ, ਸ਼ਰਾਬ ਪੀਂਦਾ ਵਗੈਰਾ ਵਗੈਰਾ। ਤੇ ਜੇ ਬਾਦੀਆਂ ਪਿੰਡ ਤੋਂ ਕੋਈ ਹੈ ਤਾਂ ਇਹ ਬਾਦੀਆਂ ਪਿੰਡ ਬਹੁਤ ਲੰਮਾ ਸਮਾਂ ਰਿਹਾ, ਉਹ ਦੱਸ ਦੇਵੇਗਾ ਕਿ ਇਹ ਕਿਸ ਤਰ੍ਹਾਂ ਦੇ ਕਰੈਕਟਰ ਦਾ ਬੰਦਾ ਸੀਗਾ। ਠੀਕ ਹੈ ਜੀ।